ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਉਹ ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਪਰਿਵਾਰਕ ਕਹਾਣੀ। ਇੱਕ ਪਰਿਵਾਰ ਦੇ ਵਿੱਚ ਦੋ ਭੈਣਾਂ ਨੇ, ਪ੍ਰੀਤੀ ਤੇ ਰਾਣੀ। ਪ੍ਰੀਤੀ ਹੈ ਜਿਹੜੀ ਉਹ ਛੋਟੀ ਆ, ਰਾਣੀ ਵੱਡੀ ਆ। ਰਾਣੀ 10 ਪੜ੍ਹ ਕੇ ਹਟ ਜਾਂਦੀ ਆ ਤੇ ਘਰ ਦੇ ਕੰਮ, ਸਿਲਾਈ ਕਢਾਈ, ਚੁੱਲ੍ਹੇ ਚੌਂਕੇ ਦੇ ਕੰਮ ਆ ਜਿਹੜੇ ਉਹ ਸਿੱਖਣ ਲੱਗ ਜਾਂਦੀ ਆ, ਕਿਉਂਕਿ ਉਹਨੂੰ ਪੜ੍ਹਾਈ ਦੇ ਵਿੱਚ ਇੰਟਰਸਟ ਨਹੀਂ ਸੀ। ਪਰ ਪ੍ਰੀਤੀ ਹੈ ਜਿਹੜੀ ਉਹ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ। ਉਹ ਪਲੱਸ 2 ਕਰ ਲੈਂਦੀ ਆ ਤੇ ਪਲੱਸ 2 ਤੋਂ ਬਾਅਦ ਉਹ ETT ਕਰਨ ਲੱਗ ਜਾਂਦੀ ਆ। 2 ਸਾਲ ਬਾਅਦ ਰਾਣੀ ਦਾ ਰਿਸ਼ਤਾ ਜਿਹੜਾ ਉਹ ਹੋ ਜਾਂਦਾ। ਰਾਣੀ ਦੇ ਪਾਪਾ ਕੋਲ ਕਾਫੀ ਜ਼ਮੀਨ ਸੀ। ਉਹਨੇ ਵਧੀਆ ਤਕੜੇ ਘਰ ਦਾ ਮੁੰਡਾ ਵੇਖਿਆ ਤੇ ਰਾਣੀ ਦਾ ਰਿਸ਼ਤਾ ਪੱਕਾ ਕਰ ਦਿੱਤਾ। ਆਉਂਦੇ ਸਾਲ ਤੱਕ ਰਾਣੀ ਦਾ ਵਿਆਹ ਹੋ ਜਾਂਦਾ। ਰਾਣੀ ਦੇ ਘਰ ਵਾਲਾ ਸੀ, ਉਹ ਵੀ ਕਾਫੀ ਜ਼ਮੀਨ ਜਾਇਦਾਦ ਦਾ ਮਾਲਕ ਸੀ। 40-45 ਕਿੱਲੇ ਜ਼ਮੀਨ ਦੇ ਆਉਂਦੇ ਸੀ ਉਹਨਾਂ ਨੂੰ। ਉਹ ਦੋ ਭਰਾ ਸੀ। ਜਦੋਂ ਰਾਣੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ ਤਾਂ ਰਾਣੀ ਜਦੋਂ ਵਾਪਸ ਆਉਂਦੀ ਆਪਣੇ ਪੇਕੇ, ਉਹ ਆਪਣੇ ਸਹੁਰਿਆਂ ਦੀਆਂ ਬਹੁਤ ਸਿਫਤਾਂ ਕਰਦੀ। ਰਾਣੀ ਦੀ ਸੱਸ ਉਹਦਾ ਬਹੁਤ ਖਿਆਲ ਰੱਖਦੀ। ਉਹਦੇ ਘਰ ਵਾਲਾ ਵੀ ਉਹਦੀ ਕੋਈ ਗੱਲ ਨਹੀਂ ਮੋੜਦਾ ਸੀ। ਰਾਣੀ ਦੀ ਸੱਸ ਆਪਣੀ ਨੂੰਹ ਨੂੰ ਕੋਈ ਜ਼ਿਆਦਾ ਕੰਮ ਨਹੀਂ ਸੀ ਕਰਨ ਦਿੰਦੀ। ਕਹਿ ਦਿੰਦੀ, ਕੋਈ ਨਾ ਪੁੱਤ, ਆਪਾਂ ਰਲ ਮਿਲ ਕੇ ਕਰ ਲਾਂਗੇ, ਸਾਰੀ ਉਮਰ ਤੂੰ ਕੰਮ ਕਰਨਾ ਹੀ ਆ, ਵੈਸੇ ਵੀ ਮੇਰੇ ਤਾਂ ਧੀ ਹੈ ਨਹੀਂ, ਮੈਂ ਤਾਂ ਆਪਦੇ ਧੀਆਂ ਵਾਲੇ ਲਾਡ ਵੀ ਤੇਰੇ 'ਚ ਹੀ ਪੂਰੇ ਕਰਨੇ ਆ। ਰਾਣੀ ਆਪਣੇ ਸਹੁਰਿਆਂ ਦੀਆਂ ਬਹੁਤ ਸਿਫਤਾਂ ਕਰਦੀ। ਸਮਾਂ ਗੁਜ਼ਰਦਾ ਗਿਆ। ਇੱਧਰੋਂ ਪ੍ਰੀਤੀ ਹੈ ਜਿਹੜੀ ਉਹ ETT ਕਰ ਲੈਂਦੀ ਆ। ETT ਕਰਨ ਤੋਂ ਬਾਅਦ ਉਹ ਸਰਕਾਰੀ ਨੌਕਰੀ ਉਹਨੂੰ ਮਿਲ ਜਾਂਦੀ ਆ ਤੇ ਉਹ ਟੀਚਰ ਲੱਗ ਜਾਂਦੀ ਆ। ਆਪਣੇ ਪਿੰਡ ਦੇ ਨੇੜਲੇ ਪਿੰਡ ਹੀ ਉਹਦੀ ਡਿਊਟੀ ਲੱਗ ਜਾਂਦੀ ਆ। ਦੋਨੋਂ ਪਰਿਵਾਰ ਆ ਜਿਹੜੇ ਵਧੀਆ ਖੁਸ਼ਹਾਲ ਹੁੰਦੇ ਆ। ਰਾਣੀ ਦੇ ਘਰ ਵਾਲਾ ਸੀ ਜੋ, ਉਹਦਾ ਇੱਕ ਭਰਾ ਸੀ ਛੋਟਾ, ਉਹਦਾ ਨਾਮ ਰਾਜ ਸੀ। ਉਹ ਪਲੱਸ 2 ਪਾਸ ਸੀ, ਜ਼ਿਆਦਾ ਨਹੀਂ ਪੜ੍ਹਿਆ ਸੀ। ਉਹ ਵੀ ਆਪਣੇ ਭਰਾ ਨਾਲ ਖੇਤੀਬਾੜੀ ਕਰਦਾ ਸੀ। ਇੱਕ ਦਿਨ ਰਾਣੀ ਤੇ ਉਹਦੇ ਘਰ ਵਾਲਾ ਆਪਸ ਵਿੱਚ ਗੱਲ ਕਰਦੇ ਆ ਵੀ ਹੁਣ ਪ੍ਰੀਤੀ ਹਨਾ ਪੜ੍ਹ ਗਈ ਆ, ਉਹਨੂੰ ਨੌਕਰੀ ਵੀ ਮਿਲ ਗਈ ਆ, ਵੀ ਆਪਣੇ ਦੋਨੇ ਪਰਿਵਾਰਾਂ ਦੀ ਵਧੀਆ ਸਾਂਝ ਆ, ਦੋਨਾਂ ਦੀ ਵਧੀਆ ਨਿਭੀ ਜਾਂਦੀ ਆ। ਜੇ ਆਪਾਂ ਪ੍ਰੀਤੀ ਦਾ ਰਿਸ਼ਤਾ ਆਪਣੇ ਰਾਜ ਨੂੰ ਕਰਵਾ ਲਈਏ ਤਾਂ ਵਧੀਆ ਹਨਾ, ਤੁਸੀਂ ਦੋਨੋਂ ਭੈਣਾਂ ਹੋਵੋਗੀਆਂ, ਵੀ ਸਾਡੀ ਵੀ ਦੋਨਾਂ ਭਰਾਵਾਂ ਦੀ ਵਧੀਆ ਬਣਦੀ ਆ, ਵੀ ਜੇ ਕੋਈ ਅਲੱਗ ਦੀ ਆ ਗਈ ਵੀ ਪਤਾ ਨਹੀਂ ਕੀ ਬਣੂ। ਰਾਣੀ ਨੂੰ ਵੀ ਇਹ ਗੱਲ ਠੀਕ ਲੱਗਦੀ ਆ। ਚਲੋ ਉਹ ਆਪਣੇ ਪਾਪਾ ਨਾਲ ਫੋਨ ਤੇ ਗੱਲ ਕਰਦੀ ਆ ਤੇ ਉਹ ਕਹਿੰਦੀ ਆ ਕਿ ਤੁਹਾਡਾ ਜਵਾਈ ਇਹ ਗੱਲ ਕਹਿੰਦਾ ਸੀ। ਉਹ ਕਹਿੰਦੇ ਵੀ ਕੋਈ ਗੱਲ ਨਹੀਂ ਪੁੱਤ, ਤੁਸੀਂ ਆ ਜਿਓ, ਆਪਾਂ ਸੋਚ ਲਾਂਗੇ। 2-3 ਦਿਨਾਂ ਬਾਅਦ ਰਾਣੀ ਤੇ ਉਹਦੇ ਘਰ ਵਾਲਾ ਰਾਣੀ ਦੇ ਪੇਕੇ ਜਾਂਦੇ ਆ। ਚਲੋ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਆ। ਇੰਨੇ ਨੂੰ ਪ੍ਰੀਤੀ ਡਿਊਟੀ ਤੋਂ ਆ ਜਾਂਦੀ ਆ। ਜਦੋਂ ਪ੍ਰੀਤੀ ਆਪਣੀ ਭੈਣ ਤੇ ਜੀਜੇ ਨੂੰ ਵੇਖਦੀ ਆ ਤੇ ਉਹ ਆਪਣੀ ਭੈਣ ਨੂੰ ਘੁੱਟ ਕੇ ਮਿਲਦੀ ਆ ਤੇ ਕਹਿੰਦੀ ਆ ਵੀ ਅੱਜ ਤਾਂ ਭੈਣੇ ਤੁਸੀਂ ਸਰਪ੍ਰਾਈਜ਼ ਹੀ ਦੇਤਾ, ਬਿਨਾਂ ਦੱਸੀ ਆ ਗਏ। ਉਹ ਕਹਿੰਦੀ ਹੋਰ ਸਰਪ੍ਰਾਈਜ਼, ਕਹਿੰਦੀ ਇੱਕ ਨਹੀਂ ਦੋ ਆ ਤੇਰੇ ਲਈ। ਉਹ ਕਹਿੰਦੀ ਕੀ ਮਤਲਬ? ਕਹਿੰਦੀ ਬਹਿ ਜਾ, ਚਾਹ ਪਾਣੀ ਪੀ ਲੈ, ਕੋਈ ਨਾ ਦੱਸੂਗੀ। ਉਸ ਤੋਂ ਪਹਿਲਾਂ ਰਿਸ਼ਤੇ ਦੀ ਗੱਲ ਆ ਜਿਹੜੀ ਉਹ ਫਾਈਨਲ ਹੋ ਚੁੱਕੀ ਹੁੰਦੀ ਆ। ਫਿਰ ਜਿਹੜਾ ਰਾਣੀ ਦੇ ਘਰ ਵਾਲਾ ਉਹ ਆਪਣੀ ਸਾਲੀ ਪ੍ਰੀਤੀ ਨੂੰ ਕਹਿੰਦਾ ਵੀ ਹੁਣ ਮੈਂ ਤੇਰਾ ਇਕੱਲਾ ਜੀਜਾ ਨਹੀਂ, ਜੇਠ ਵੀ ਲੱਗਦਾ। ਪ੍ਰੀਤੀ ਕਹਿੰਦੀ ਕੀ ਮਤਲਬ?
ਉਹ ਕਹਿੰਦਾ ਵੀ ਤੂੰ ਪੜ੍ਹੀ ਲਿਖੀ ਆ, ਮਤਲਬ ਸਮਝ ਲਾ ਵੀ ਤੂੰ ਮੇਰੇ ਘਰ ਦੀ ਨੂੰਹ ਬਣ ਕੇ ਜਾਏਂਗੀ, ਹਨਾ, ਮੇਰੀ ਮਾਂ ਦੀ ਨੂੰਹ ਬਣ ਕੇ ਜਾਏਂਗੀ, ਮੇਰੇ ਛੋਟੇ ਭਰਾ ਦੇ ਘਰ ਵਾਲੀ। ਇਹ ਸੁਣ ਕੇ ਪ੍ਰੀਤੀ ਹੈ ਜਿਹੜੀ ਉਹ ਕਹਿੰਦੀ ਵੀ ਇਹ ਕੀ ਗੱਲ ਕਹਿ ਰਹੇ ਹੋ ਤੁਸੀਂ? ਉਹ ਕਹਿੰਦਾ ਵੀ ਹਾਂ, ਮੈਂ ਸਹੀ ਕਹਿ ਰਿਹਾ। ਉਹ ਆਪਣੀ ਭੈਣ ਨੂੰ ਪੁੱਛਦੀ ਹੈ, ਰਾਣੀ ਕੀ ਇਹ ਸੱਚ ਆ? ਉਹ ਕਹਿੰਦੀ ਹਾਂ। ਪ੍ਰੀਤੀ ਹੈ ਜਿਹੜੀ ਉਹ ਘਰ ਦੇ ਵਿੱਚ ਰੌਲਾ ਪਾ ਦਿੰਦੀ ਆ, ਕਹਿੰਦੀ ਵੀ ਤੁਸੀਂ ਸਾਰਿਆਂ ਨੇ ਮੈਨੂੰ ਪੁੱਛੇ ਬਿਨਾਂ ਮੇਰੇ ਰਿਸ਼ਤੇ ਲਈ ਹਾਂ ਕਿਵੇਂ ਕਰ ਦਿੱਤੀ? ਜ਼ਿੰਦਗੀ ਤਾਂ ਮੈਂ ਕੱਢਣੀ ਆ, ਤੁਸੀਂ ਕਿਵੇਂ ਰਿਸ਼ਤਾ ਪੱਕਾ ਕਰਤਾ ਮੈਨੂੰ ਪੁੱਛੇ ਬਿਨਾਂ? ਪ੍ਰੀਤੀ ਦੇ ਪਾਪਾ ਕਹਿੰਦੇ, ਪੁੱਤ ਇਹ ਗੱਲ ਤੂੰ ਕੀ ਕਹਿ ਰਹੀ ਆ, ਵੀ ਰਾਣੀ ਦਾ ਰਿਸ਼ਤਾ ਕਿਹੜਾ ਮੈਂ ਉਹਨੂੰ ਪੁੱਛ ਕੇ ਕੀਤਾ ਸੀ? ਤੈਨੂੰ ਪਤਾ ਕਿ ਮੈਨੂੰ ਪਤਾ? ਜਦੋਂ ਆਪਾਂ ਨੂੰ ਵਧੀਆ ਪਰਿਵਾਰ ਮਿਲਿਆ ਹੋਇਆਗਾ, ਕੀ ਖਰਾਬੀ ਆ ਉਸ ਪਰਿਵਾਰ ਦੇ ਵਿੱਚ? ਕਹਿੰਦੀ ਨਹੀਂ ਪਾਪਾ, ਮੈਂ ਖੇਤੀ ਵਾਲੇ ਮੁੰਡੇ ਨਾਲ ਵਿਆਹ ਨਹੀਂ ਕਰਵਾ ਸਕਦੀ, ਮੈਨੂੰ ਨੌਕਰੀ ਵਾਲਾ ਮੁੰਡਾ ਹੀ ਚਾਹੀਦਾ। ਉਹ ਕਹਿੰਦਾ, ਪੁੱਤ ਉਹਨਾਂ ਦੇ ਵਧੀਆ ਜ਼ਮੀਨ ਜਾਇਦਾਦ ਆ, ਵੀ ਤੂੰ ਆਪਣੀ ਨੌਕਰੀ ਕਰੀ ਜਾਈਂ ਹਨਾ, ਤੈਨੂੰ ਕਿਹੜਾ ਇਹ ਰੋਕਦੇ ਆ? ਕਹਿੰਦੀ ਨਹੀਂ, ਮੇਰੀ ਐਡਜਸਟਮੈਂਟ ਨਹੀਂ ਹੋਣੀ, ਮੈਂ ਨੌਕਰੀ ਵਾਲੇ ਮੁੰਡੇ ਨਾਲ ਹੀ ਵਿਆਹ ਕਰਾਉਣਾ। ਚਲੋ ਰਾਣੀ ਆ ਜਿਹੜੀ ਉਹ ਕੁਛ ਨਹੀਂ ਬੋਲਦੀ, ਪਰ ਰਾਣੀ ਦੇ ਘਰ ਵਾਲੇ ਨੂੰ ਗੁੱਸਾ ਆ ਜਾਂਦਾ ਤੇ ਉਹ ਰਾਣੀ ਨੂੰ ਲੈ ਕੇ ਚਲਿਆ ਜਾਂਦਾ ਤੇ ਕਹਿੰਦਾ ਵੀ ਅੱਜ ਤੋਂ ਬਾਅਦ ਅਸੀਂ ਨਹੀਂ ਆਵਾਂਗੇ। ਉਸ ਤੋਂ ਬਾਅਦ ਪ੍ਰੀਤੀ ਦੇ ਪਾਪਾ ਉਹਨੂੰ ਸਮਝਾਉਂਦੇ ਆ ਵੀ ਪੁੱਤ ਇਹਦੇ ਨਾਲ ਨਾਲੇ ਤਾਂ ਆਪਣੇ ਤੇ ਰਾਣੀ ਦੇ ਪਰਿਵਾਰ ਦੇ ਵਿੱਚ ਫਰਕ ਪਊਗਾ, ਵੀ ਨਾਲੇ ਉਹਨਾਂ ਨੇ ਰਾਣੀ ਨੂੰ ਆਉਣ ਜਾਣ ਹੀ ਨਹੀਂ ਦੇਣਾ, ਵੀ ਤੇਰੀ ਭੈਣ ਵੀ ਪੇਕਿਆਂ ਨਾਲੋਂ ਟੁੱਟ ਜੂ, ਵੀ ਤੂੰ ਸੋਚ ਲਾ। ਪਰ ਪ੍ਰੀਤੀ ਆਪਣੀ ਜਿੱਦ ਤੇ ਅੜ ਜਾਂਦੀ ਆ ਤੇ ਉਹ ਗੱਲ ਮੰਨਦੀ ਨਹੀਂ। ਚਲੋ ਪ੍ਰੀਤੀ ਦੇ ਪਿਓ ਨੂੰ ਵੀ ਗੁੱਸਾ ਆਉਂਦਾ, ਉਹ ਇੱਕ ਮਹੀਨੇ ਦੇ ਵਿੱਚ ਇੱਕ ਨੌਕਰੀ ਵਾਲਾ ਮੁੰਡਾ ਲੱਭਦਾ ਤੇ ਪ੍ਰੀਤੀ ਦਾ ਵਿਆਹ ਕਰ ਦਿੰਦਾ। ਉਸ ਤੋਂ ਬਾਅਦ ਉਹ ਪ੍ਰੀਤੀ ਨੂੰ ਕਹਿ ਦਿੰਦੇ ਆ ਵੀ ਤੇਰਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ, ਵੀ ਤੂੰ ਸਾਡੀ ਗੱਲ ਨਹੀਂ ਮੰਨੀ, ਵੀ ਤੂੰ ਨਾ ਆਈ ਸਾਡੇ, ਵੀ ਹੁਣ ਤੂੰ ਆਪਣੇ ਨੌਕਰੀ ਵਾਲੇ ਮੁੰਡੇ ਨਾਲ ਹੀ ਰਹੀਂ। ਚਲੋ ਪ੍ਰੀਤੀ ਨੂੰ ਇਸ ਗੱਲ ਦਾ ਹਨਾ ਦੁੱਖ ਤਾਂ ਲੱਗਦਾ, ਪਰ ਉਹ ਆਪਣੀ ਵਿਆਹੁਤਾ ਲਾਈਫ ਦੇ ਵਿੱਚ ਸੈੱਟ ਹੋ ਜਾਂਦੀ ਆ। ਉਹਦੇ ਘਰ ਵਾਲਾ ਪੜ੍ਹਿਆ ਲਿਖਿਆ ਸੀ, ਉਹ ਗੱਲ ਨੂੰ ਸਮਝਦਾ ਸੀ। ਹੁਣ ਰਾਣੀ ਦੇ ਘਰ ਵਾਲਾ ਵਿਆਹ ਤੇ ਆਇਆ ਨਹੀਂ ਸੀ। ਉਹਨਾਂ ਨੇ ਬੜੀਆਂ ਮਿੰਨਤਾਂ ਕੀਤੀਆਂ, ਪ੍ਰੀਤੀ ਖੁਦ ਵੀ ਗਈ ਸੀ ਮਿੰਨਤਾਂ ਕਰਨ, ਪਰ ਉਹ ਆਇਆ ਨਹੀਂ ਸੀ। ਹੁਣ ਰਾਣੀ ਦਾ ਪਿਓ ਆ ਜਿਹੜਾ ਉਹ ਆਪਣੇ ਜਵਾਈ ਨੂੰ ਫੋਨ ਕਰਦਾ ਕਿ ਮੈਂ ਆਪਣੀ ਧੀ ਵਿਆਹ ਤੀ, ਆਪਣਾ ਫਰਜ਼ ਪੂਰਾ ਕਰਤਾ, ਮੈਨੂੰ ਵਿਆਹੁਣਾ ਪੈਣਾ ਸੀ, ਪਰ ਹੁਣ ਮੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ, ਵੀ ਤੁਸੀਂ ਮੇਰੇ ਆਇਆ ਜਾਇਆ ਕਰੋ। ਤੇ ਰਾਣੀ ਦੇ ਘਰ ਵਾਲੇ ਨੂੰ ਵੀ ਆਪਦੀ ਆਣੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਵੀ ਇਹਨਾਂ ਨੇ ਪ੍ਰੀਤੀ ਨਾਲੋਂ ਰਿਸ਼ਤਾ ਤੋੜਤਾ। ਚਲੋ ਪ੍ਰੀਤੀ ਦੀ ਜ਼ਿੰਦਗੀ ਵਧੀਆ ਲੰਘ ਰਹੀ ਹੁੰਦੀ ਆ, ਪਰ ਉਹਨੂੰ ਕਿਤੇ ਨਾ ਕਿਤੇ ਪੇਕਿਆਂ ਦੀ ਘਾਟ ਰੜਕਦੀ ਰਹਿੰਦੀ ਆ। ਇੱਕ ਦਿਨ ਪ੍ਰੀਤੀ ਆਪਣੀ ਰਾਣੀ ਭੈਣ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਆ ਵੀ ਤੈਨੂੰ ਮਿਲਣ ਨੂੰ ਮੇਰਾ ਬੜਾ ਦਿਲ ਕਰਦਾ, ਮੈਂ ਬਹੁਤ ਗੱਲਾਂ ਕਰਨੀਆਂ। ਉਹ ਕਹਿੰਦੀ ਵੀ ਹੁਣ ਤਾਂ ਮਿਲਣ ਮਿਲਾਉਣ ਵਾਲੀਆਂ ਗੱਲਾਂ ਤੂੰ ਭੁੱਲ ਜਾ, ਵੀ ਜਦੋਂ ਹੁਣ ਨਾ ਮੇਰੇ ਘਰ ਵਾਲੇ ਨੇ ਮੈਨੂੰ ਆਉਣ ਦੇਣਾ, ਵੀ ਨਾ ਤੂੰ ਪੇਕੀ ਜਾਂਦੀ ਆ ਹਨਾ, ਵੀ ਨਹੀਂ ਤਾਂ ਆਪਾਂ ਉੱਥੇ ਮਿਲ ਲੈਂਦੀਆਂ। ਪ੍ਰੀਤੀ ਬੜਾ ਰੋਂਦੀ ਆ। ਚਲ ਫੋਨ ਤੇ ਗੱਲਬਾਤ ਕਰਦੀਆਂ। ਰਾਣੀ ਫਿਰ ਵੀ ਹਨਾ ਵੱਡੀ ਸੀ, ਸਮਝਦਾਰ ਸੀ। ਉਹ ਕਹਿੰਦੀ ਵੀ ਚੱਲ ਜਦੋਂ ਵੀ ਤੇਰਾ ਦਿਲ ਕਰਦਾ ਹੁੰਦਾ ਤੂੰ ਮੈਨੂੰ ਫੋਨ ਕਰ ਲਿਆ ਕਰ, ਵੀ ਪਰ ਤੂੰ ਕਿਸੇ ਨੂੰ ਦੱਸੀ ਨਾ ਵੀ ਆਪਾਂ ਫੋਨ ਤੇ ਗੱਲ ਕਰਦੀਆਂ। ਚਲੋ ਕਦੇ ਪ੍ਰੀਤੀ ਦਾ ਮਨ ਦੁਖੀ ਹੁੰਦਾ, ਉਹ ਆਪਣੀ ਭੈਣ ਨਾਲ ਗੱਲਾਂ ਕਰਕੇ ਮਨ ਹੌਲਾ ਕਰ ਲੈਂਦੀ ਤੇ ਉਹ ਰਾਣੀ ਨੂੰ ਕਹਿੰਦੀ ਆ ਵੀ ਮੈਂ ਮੰਮੀ ਨਾਲ ਵੀ ਗੱਲ ਕਰਨਾ ਚਾਹੁੰਦੀ ਆ। ਉਹ ਕਹਿੰਦੀ ਵੀ ਮੰਮੀ ਵੀ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਆ, ਪਰ ਪਾਪਾ ਦੀ ਜਿੱਦ ਦਾ ਤੈਨੂੰ ਪਤਾ ਵੀ, ਪਰ ਫਿਰ ਵੀ ਜਿਹਦੇ ਕਿਤੇ ਮੈਂ ਗਈ ਮੈਂ ਤੇਰੀ ਮੰਮੀ ਨਾਲ ਗੱਲ ਕਰਾ ਦੂੰ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਜ਼ਿੰਦਗੀ ਆਪਣੀ ਚਾਲ ਚੱਲਦੀ ਰਹਿੰਦੀ ਆ।
ਪ੍ਰੀਤੀ ਦੇ ਕੁੱਖੋਂ ਇੱਕ ਬੇਟੀ ਜਨਮ ਲੈਂਦੀ ਆ। ਦੋਨਾਂ ਜੀਆਂ ਦੀ ਵਧੀਆ ਨਿਭ ਰਹੀ ਹੁੰਦੀ ਆ। ਇੱਕ ਦਿਨ ਪ੍ਰੀਤੀ ਦੇ ਘਰ ਵਾਲਾ ਡਿਊਟੀ ਤੇ ਜਾ ਰਿਹਾ ਹੁੰਦਾ ਤੇ ਉਹਦਾ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਆ। ਰੋਣ ਕਲਾਉਣ ਪੈ ਜਾਂਦਾ। ਪ੍ਰੀਤੀ ਦੀ ਜ਼ਿੰਦਗੀ ਹੈ ਜਿਹੜੀ ਉਹ ਬਰਬਾਦ ਹੋ ਜਾਂਦੀ ਆ। ਪ੍ਰੀਤੀ ਦੀ ਭੈਣ ਤੇ ਜੀਜਾ ਤੇ ਉਹਦੇ ਪੇਕੇ ਸਾਰੇ ਆਉਂਦੇ ਆ। ਜਿਉਂਦੇ ਜੀ ਆਪਾਂ ਗੁੱਸਾ ਰੱਖਦੇ ਆ, ਪਰ ਜਦੋਂ ਆਪਾਂ ਇਹੋ ਜਿਹੀ ਖਬਰ ਸੁਣਦੇ ਆ ਆਪਣੇ ਧੀ ਪੁੱਤ ਬਾਰੇ ਤਾਂ ਕਿਸੇ ਤੋਂ ਰਿਹਾ ਨਹੀਂ ਜਾਂਦਾ। ਸਾਰੇ ਜਾਣੇ ਪ੍ਰੀਤੀ ਦਾ ਦੁੱਖ ਦਰਦ ਵੰਡਾਉਂਦੇ ਆ। ਪ੍ਰੀਤੀ ਨੂੰ ਕੋਈ ਸੁਰਤ ਨਹੀਂ ਹੁੰਦੀ। ਪ੍ਰੀਤੀ ਰੱਬ ਨੂੰ ਤਾਨੇ ਮਿਹਣੇ ਦਿੰਦੀ ਆ ਕਿ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਤੇਰੇ ਤੋਂ ਜਰੀਆਂ ਨਹੀਂ ਗਈਆਂ, ਮੈਂ ਤਾਂ ਕਦੇ ਕਿਸੇ ਨੂੰ ਦੁੱਖ ਵੀ ਨਹੀਂ ਦਿੱਤਾ ਸੀ। ਪ੍ਰੀਤੀ ਆਪਣੇ ਪਾਪਾ ਨੂੰ ਕਹਿੰਦੀ ਕਿ ਪਾਪਾ, ਸ਼ਾਇਦ ਮੈਨੂੰ ਤੁਹਾਡਾ ਸਰਾਪ ਲੱਗ ਗਿਆ ਵੀ ਰੱਬ ਨੇ ਮੇਰੇ ਨਾਲ ਇਦਾਂ ਕੀਤੀ। ਤਾਂ ਉਹਦਾ ਪਿਓ ਕਹਿੰਦਾ ਵੀ ਨਹੀਂ ਧੀਏ, ਸਰਾਪ ਲੱਗਣ ਨੂੰ ਤਾਂ ਚੱਲ ਤੂੰ ਕਿਹੜਾ ਕੋਈ ਬਹੁਤੀ ਵੱਡੀ ਗਲਤੀ ਕੀਤੀ ਆ ਹਨਾ, ਵੀ ਤੂੰ ਆਪਦੀ ਥਾਂ ਤੇ ਸਹੀ ਸੀ, ਪਰ ਮੇਰੇ ਤੋਂ ਵੀ ਗਲਤੀ ਹੋਈ ਆ, ਮੈਂ ਤੈਨੂੰ ਵਿਆਹ ਕੇ ਮੁੜ ਕੇ ਹਨਾ ਤੇਰੀ ਬਾਤ ਵੀ ਨਾ ਪੁੱਛੀ, ਵੀ ਫਿਰ ਕੀ ਸੀ, ਰਿਸ਼ਤਾ ਤਾਂ ਮੈਂ ਫਿਰ ਵੀ ਆਪਣੀ ਮਰਜ਼ੀ ਨਾਲ ਹੀ ਕੀਤਾ ਸੀ। ਚਲੋ ਗਿਲੇ ਸ਼ਿਕਵੇ ਆ ਜਿਹੜੇ ਉਹ ਦੂਰ ਹੋ ਜਾਂਦੇ ਆ। ਪ੍ਰੀਤੀ ਆਪਣੀ ਨੌਕਰੀ ਤੇ ਜਾਂਦੀ ਰਹਿੰਦੀ ਆ, ਨਾਲ ਹੀ ਆਪਣੀ ਕੁੜੀ ਨੂੰ ਪੜ੍ਹਨ ਵੀ ਲਾ ਲੈਂਦੀ ਆ ਉਹ। ਪ੍ਰੀਤੀ ਹੁਣ ਆਪਣੇ ਪੇਕੇ ਜਾ ਆਉਂਦੀ ਸੀ ਜੇ ਉਹਦਾ ਦਿਲ ਕਰਦਾ ਸੀ। ਉਧਰੋਂ ਰਾਣੀ ਸੀ ਜਿਹੜੀ, ਉਹਦਾ ਦਿਓਰ ਸੀ, ਉਹ ਵਿਆਹ ਲਿਆ ਸੀ, ਉਹਦੇ ਵੀ ਇੱਕ ਬੇਟੀ ਸੀ। ਇੱਕ ਦਿਨ ਖਬਰ ਆਉਂਦੀ ਆ ਵੀ ਰਾਣੀ ਦੀ ਦਰਾਣੀ ਨੂੰ ਕੈਂਸਰ ਹੋ ਜਾਂਦਾ। ਜਦੋਂ ਉਹਨੂੰ ਕੈਂਸਰ ਹੁੰਦਾ ਤੇ ਉਹ ਬਹੁਤ ਇਲਾਜ ਕਰਾਉਂਦੇ ਆ ਹਨਾ। ਰਾਣੀ ਦਾ ਫੋਨ ਆਉਂਦਾ ਇੱਕ ਦਿਨ, ਉਹ ਪ੍ਰੀਤੀ ਨਾਲ ਗੱਲਾਂ ਕਰ ਰਹੀ ਹੁੰਦੀ ਆ। ਉਹ ਕਹਿੰਦੀ ਵੀ ਭੈਣੇ ਤੈਨੂੰ ਮਿਲਣ ਨੂੰ ਜੀ ਕਰਦਾ, ਵੀ ਤੂੰ ਆ ਜੀ, ਵੀ ਮੈਂ ਤਾਂ ਨਹੀਂ ਆਉਣੀ ਤੁਹਾਡੇ ਪਿੰਡ ਹਨਾ। ਉਹ ਕਹਿੰਦੀ ਵੀ ਮੈਂ ਤਾਂ ਨਹੀਂ ਆ ਸਕਦੀ ਗੀ, ਵੀ ਮੇਰੀ ਦਰਾਣੀ ਨੂੰ ਕੈਂਸਰ ਆ, ਵੀ ਉਹ ਤਾਂ ਚੌਥੀ ਸਟੇਜ ਤੇ ਪਹੁੰਚ ਚੁੱਕਿਆ, ਵੀ ਉਹਦੀ ਦਵਾਈ ਬੂਟੀ ਦਾ ਚੱਲਦਾ ਰਹਿੰਦਾ, ਵੀ ਮੈਨੂੰ ਤਾਂ ਟਾਈਮ ਨਹੀਂਗਾ। ਤੇ ਫਿਰ ਉਹ ਕਹਿੰਦੀ ਵੀ ਤੁਸੀਂ ਉਹਦਾ ਵਧੀਆ ਇਲਾਜ ਕਰਾਓ, ਪੈਸੇ ਵੱਲ ਨਾ ਦੇਖੋ ਹਨਾ, ਵੀ ਅੱਜ ਕੱਲ੍ਹ ਤਾਂ ਬਹੁਤ ਇਲਾਜ ਆ। ਉਹ ਕਹਿੰਦੀ ਵੀ ਪੈਸੇ ਵੱਲ ਤਾਂ ਅਸੀਂ ਵੇਖ ਹੀ ਨਹੀਂ ਰਹੇ, ਨਾ ਹੀ ਪੈਸੇ ਦੀ ਕੋਈ ਕਮੀ ਆ, ਬਸ ਇਲਾਜ ਨਹੀਂ ਬਣ ਰਿਹਾ। ਵੀ ਦੋ ਬੱਚੇ ਮੇਰੇ ਆਪਣੇ ਹੁੰਦੇ ਆ, ਇੱਕ ਦਿਓਰ ਦੀ ਕੁੜੀ ਹੁੰਦੀ ਆ ਹਨਾ, ਉਹਨਾਂ ਨੂੰ ਸਕੂਲ ਭੇਜਣਾ, ਇਸੇ ਤਰ੍ਹਾਂ ਵੀ ਸਾਰਾ ਦਿਨ ਉਲਝੀ ਰਹਿਣੀ ਆ। ਚਲੋ ਦੋਨੋਂ ਭੈਣਾਂ ਦੁੱਖ ਸੁੱਖ ਕਰਦੀਆਂ ਤੇ ਫੋਨ ਕੱਟ ਦਿੰਦੀਆਂ। ਮਹੀਨੇ ਬਾਅਦ ਖਬਰ ਆਉਂਦੀ ਆ ਵੀ ਜਿਹੜੀ ਰਾਣੀ ਦੀ ਦਰਾਣੀ ਹੁੰਦੀ ਆ ਉਹਦੀ ਮੌਤ ਹੋ ਜਾਂਦੀ ਆ। ਜਦੋਂ ਮੌਤ ਹੋ ਜਾਂਦੀ ਆ ਤੇ ਰਾਣੀ ਤੇ ਫਿਰ ਉਹਦੇ ਦਿਓਰ ਦੀ ਤੇ ਬੇਟੀ ਦੀ ਜ਼ਿੰਮੇਵਾਰੀ ਆ ਜਾਂਦੀ ਆ। ਸਮਾਂ ਗੁਜ਼ਰਦਾ, ਹੌਲੀ ਹੌਲੀ ਸਮਾਂ ਆਪਣੀ ਚਾਲ ਫੇਰ ਚੱਲਦਾ ਰਹਿੰਦਾ। ਤੇ ਹੁਣ ਇੱਕ ਦਿਨ ਰਾਣੀ ਆ ਜਿਹੜੀ ਉਹ ਸੋਚਦੀ ਆ, ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਹੁਣ ਆਪਾਂ ਰਾਜ ਦਾ ਦੁਬਾਰੇ ਵਿਆਹ ਕਰ ਲਈਏ ਹਨਾ, ਵੀ ਸਾਰੀ ਉਮਰ ਤਾਂ ਇਹਦੀ ਨਿਕਲਣੀ ਵੀ ਹੈ ਨਹੀਂ, ਵੀ ਜ਼ਮੀਨ ਜਾਇਦਾਦ ਹੈਗੀ ਆ, ਵੀ ਹੋਰ ਨਹੀਂ ਤਾਂ ਕੋਈ ਗਰੀਬ ਘਰ ਦੀ ਕੁੜੀ ਦਾ ਰਿਸ਼ਤਾ ਹੋ ਜਾਊਗਾ। ਉਹ ਕਹਿੰਦਾ ਵੀ ਤੇਰੀ ਗੱਲ ਸਹੀ ਆ। ਚਲੋ ਉਹ ਆਪਣੇ ਦਿਓਰ ਨਾਲ ਗੱਲ ਕਰਦੀ ਆ ਤੇ ਉਹਦਾ ਦਿਓਰ ਕਹਿੰਦਾ ਵੀ ਭਾਬੀ, ਜੇ ਰਿਸ਼ਤਾ ਕਰਨਾ ਤਾਂ ਗੱਲ ਕਰਕੇ ਕਰਿਓ, ਵੀ ਵੈਸੇ ਤਾਂ ਮੈਨੂੰ ਵਿਆਹ ਦਾ ਕੋਈ ਨਹੀਂ ਵੀ ਮੈਂ ਵਿਆਹ ਕਰਵਾਵਾਂ, ਪਰ ਗੱਲ ਇਹ ਆ ਵੀ ਬੁਢਾਪੇ ਦੇ ਵਿੱਚ ਮੈਨੂੰ ਵੀ ਸਹਾਰੇ ਦੀ ਲੋੜ ਪਊਗੀ, ਵੀ ਬੰਦੇ ਨੂੰ ਹਨਾ ਔਰਤ ਦੀ ਤੇ ਔਰਤ ਨੂੰ ਬੰਦੇ ਦੀ ਲੋੜ ਰਹਿੰਦੀ ਹੋਈ ਆ, ਵੀ ਤੁਸੀਂ ਚਲੋ ਭਾਵੇਂ ਮੇਰੀ ਧੀ ਦਾ ਕਰਦੇ ਹੋ, ਪਰ ਫਿਰ ਵੀ ਇਹਦੀ ਮਾਂ ਹੋਵੇ, ਪਰ ਗੱਲ ਉਹ ਹੋਵੇ ਵੀ ਕੁੜੀ ਆਪਾਂ ਉਹੋ ਜਿਹੀ ਲੈਣੀ ਆ ਜਿਹੜੀ ਮੇਰੀ ਧੀ ਨੂੰ ਆਪਣੀ ਧੀ ਸਮਝੇ, ਵੀ ਮਤਰੇਈ ਮਾਂ ਵਾਲਾ ਸਲੂਕ ਨਾ ਕਰੇ, ਵੀ ਫਿਰ ਮੈਂ ਸਮਾਂ ਜਮੀ ਦੁਖੀ ਹੋ ਜੂ। ਉਹ ਕਹਿੰਦੇ ਵੀ ਗੱਲ ਠੀਕ ਆ। ਚਲੋ ਉਹ ਗੱਲ ਕਰਦੇ ਆ ਤੇ ਇੱਕ ਦਿਨ ਰਾਣੀ ਆ ਜਿਹੜੀ ਉਹ ਆਪਣੇ ਪਿਓ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਪਾਪਾ, ਵੀ ਮੈਂ ਤੇ ਤੇਰਾ ਜਵਾਈ ਇਹ ਸੋਚਦੇ ਸੀ ਵੀ ਛੋਟੇ ਰਾਜ ਦਾ ਵਿਆਹ ਕਰ ਲਈਏ, ਵੀ ਚਲੋ ਤਾਂ ਕੁੜੀ ਨੂੰ ਮੈਂ ਸਾਂਭ ਲੈਂਦੀ ਆ, ਪਰ ਫਿਰ ਵੀ ਹਨਾ ਵੀ ਸਾਰੀ ਜ਼ਿੰਮੇਵਾਰੀ ਨਹੀਂ ਨਾ ਮੈਂ ਨਿਭਾ ਸਕਦੀ। ਤਾਂ ਉਹਦਾ ਪਿਓ ਕਹਿੰਦਾ ਵੀ ਹਾਂ, ਇਹ ਗੱਲ ਤੁਹਾਡੀ ਠੀਕ ਆ, ਵੀ ਰਿਸ਼ਤਾ ਤਾਂ ਹੋ ਜਾਊਗਾ, ਵੀ ਤੁਹਾਡੇ ਕਿਹੜਾ ਜ਼ਮੀਨ ਜਾਇਦਾਦ ਦੀ ਘਾਟ ਆ। ਚਲੋ ਇਸ ਤਰ੍ਹਾਂ ਗੱਲਾਂ ਬਾਤਾਂ ਕਰਕੇ ਉਹ ਫੋਨ ਕੱਟ ਦਿੰਦੇ ਆ। ਤੇ ਜਦੋਂ ਉਹ ਆਪਣੇ ਘਰ ਵਾਲੀ ਕੋਲ ਗੱਲ ਕਰਦਾ, ਰਾਣੀ ਦਾ ਪਿਓ ਰਾਣੀ ਦੀ ਮਾਂ ਕੋਲ ਗੱਲ ਕਰਦਾ ਵੀ ਰਾਣੀ ਦਾ ਫੋਨ ਆਇਆ ਸੀਗਾ, ਵੀ ਉਹ ਮੇਰੇ ਕੋਲ ਗੱਲ ਕਰਦੀ ਸੀ, ਰਾਏ ਮੰਗਦੀ ਸੀ ਮੈਥੋਂ ਆਪਦੇ ਦਿਓਰ ਦੇ ਰਿਸ਼ਤੇ ਦੀ, ਤੇ ਮੈਂ ਉਹਨੂੰ ਕਹਿਤਾ ਵੀ ਹਾਂ ਤੁਸੀਂ ਵਿਆਹ ਕਰ ਲਓ। ਤਾਂ ਉਹਦੇ ਘਰ ਵਾਲੀ ਕਹਿੰਦੀ ਵੀ ਤੁਸੀਂ ਜੇ ਮੇਰੀ ਗੱਲ ਮੰਨੋ, ਜੇ ਆਪਾਂ ਪ੍ਰੀਤੀ ਦਾ ਹੀ ਰਿਸ਼ਤਾ ਕਰ ਦਈਏ। ਉਹ ਕਹਿੰਦਾ ਵੀ ਪ੍ਰੀਤੀ ਨੇ ਉਦੋਂ ਨਹੀਂ ਕਰਾਇਆ, ਹੁਣ ਪ੍ਰੀਤੀ ਕਿੱਥੋਂ ਕਰਾ ਲੂਗੀ? ਵੀ ਜੇ ਪ੍ਰੀਤੀ ਨੇ ਉਦੋਂ ਕਰਾਇਆ ਹੁੰਦਾ ਤਾਂ ਸ਼ਾਇਦ ਅੱਜ ਆਹ ਨੌਬਤ ਨਾ ਹੀ ਆਉਂਦੀ, ਵੀ ਪਰ ਮੈਂ ਤਾਂ ਨਹੀਂ ਕਹਿੰਦਾ, ਵੀ ਰੱਬ ਦੀ ਮਾਰੀ ਉਹ ਆ ਦੁਖੀ ਆ ਹਨਾ, ਵੀ ਪ੍ਰੀਤੀ ਸੋਚੂਗੀ ਵੀ ਇਹਨਾਂ ਨੇ ਹਜੇ ਉਹ ਗੱਲ ਆਪਦੇ ਦਿਲ ਚੋਂ ਕੱਢੀ ਨਹੀਂ, ਵੀ ਮੈਂ ਤਾਂ ਨਹੀਂ ਕਰ ਸਕਦਾ। ਉਹ ਕਹਿੰਦੀ ਵੀ ਚੱਲ ਤੁਸੀਂ ਨਾ ਕਰੋ, ਮੈਂ ਕਰਕੇ ਵੇਖੂੰ ਜੇ ਪ੍ਰੀਤੀ ਮੰਨਦੀ ਹੋਈ। ਚਲੋ ਪ੍ਰੀਤੀ ਨੂੰ ਵੀ ਲੋੜ ਆ ਸਹਾਰੇ ਦੀ, ਉਹਦੀ ਧੀ ਨੂੰ ਲੋੜ ਆ ਹਨਾ, ਵੀ ਉੱਧਰੋਂ ਚਲੋ ਦੋਨੇ ਭੈਣਾਂ ਇੱਕ ਘਰ ਦੇ ਵਿੱਚ ਵਧੀਆ ਸੌਖੀਆਂ ਰਹਿਣਗੀਆਂ। ਚਲ ਪ੍ਰੀਤੀ ਦੀ ਮਾਂ ਜਿਹੜੀ ਉਹ ਪ੍ਰੀਤੀ ਨੂੰ ਫੋਨ ਕਰਦੀ ਆ ਤੇ ਕਿ ਮੈਂ ਤੇਰੇ ਪਿੰਡ ਆਉਣਾ। ਉਹ ਕਹਿੰਦੀ ਮੰਮੀ ਸ਼ਨੀਵਾਰ ਨੂੰ ਆ ਜੀਂ ਸ਼ਾਮ ਨੂੰ, ਵੀ ਐਤਵਾਰ ਨੂੰ ਮੈਨੂੰ ਚਲੋ ਛੁੱਟੀ ਹੋਈ ਆ। ਸ਼ਨੀਵਾਰ ਨੂੰ ਪ੍ਰੀਤੀ ਦੀ ਮਾਂ ਉਹਦੇ ਕੋਲ ਜਾਂਦੀ ਆ, ਕੰਮ ਧੰਦੇ ਕਰਦੀਆਂ, ਗੱਲਾਂ ਬਾਤਾਂ ਕਰਕੇ ਜਦੋਂ ਸ਼ਾਮ ਨੂੰ ਵਿਹਲੀਆਂ ਹੋ ਕੇ ਬਹਿੰਦੀਆਂ ਤਾਂ ਪ੍ਰੀਤੀ ਦੀ ਮਾਂ ਉਹਨੂੰ ਕਹਿੰਦੀ, ਪੁੱਤ ਮੈਂ ਤੇਰੇ ਨਾਲ ਨਾ ਬਹੁਤ ਜ਼ਰੂਰੀ ਗੱਲ ਕਰਨੀ ਆ, ਵੀ ਮੈਨੂੰ ਉਮੀਦ ਆ ਵੀ ਤੂੰ ਮੇਰਾ ਮਾਣ ਨਹੀਂ ਤੋੜੇਂਗੀ। ਉਹ ਕਹਿੰਦੀ ਵੀ ਹਾਂਜੀ ਮੰਮੀ ਦੱਸੋ। ਕਹਿੰਦੀ ਵੀ ਰਾਣੀ ਦਾ ਫੋਨ ਆਇਆ ਸੀ, ਉਹ ਆਪਣੇ ਦਿਓਰ ਦੇ ਰਿਸ਼ਤੇ ਦੀ ਗੱਲ ਕਰਦੀ ਸੀ, ਉਹ ਕੁੜੀ ਲੱਭਦੇ ਆ, ਪਰ ਮੇਰਾ ਦਿਲ ਇਹ ਕਹਿੰਦਾ ਵੀ ਜੇ ਤੇਰਾ ਰਿਸ਼ਤਾ ਉਹਦੇ ਨਾਲ ਕਰ ਦਈਏ, ਵੀ ਦੇਖ ਸਾਡੇ ਜਵਾਈ ਦੀ ਮੌਤ ਹੋ ਗਈ ਹਨਾ, ਅਸੀਂ ਤੇਰੇ ਬੰਨੀਓਂ ਵੀ ਔਖੇ ਆ, ਉੱਧਰੋਂ ਰਾਣੀ ਆ ਜਿਹੜੀ ਉਹ ਪਰਿਵਾਰ 'ਚ ਇਹੋ ਜਿਹੀ ਉਲਝੀ ਆ ਵੀ ਅਸੀਂ ਤਾਂ ਉਹਦੇ ਬੰਨੀਓਂ ਵੀ ਔਖੇ ਆ, ਕਿਉਂਕਿ ਉਹਨਾਂ ਦਰਾਣੀ ਜਠਾਣੀ ਦੀ ਚਲ ਵਧੀਆ ਨਿਭੀ ਜਾਂਦੀ ਸੀ, ਹੁਣ ਉਹਦੀ ਦਰਾਣੀ ਦੀ ਕੁੜੀ ਦੀ ਜ਼ਿੰਮੇਵਾਰੀ ਵੀ ਉਹ 'ਤੇ ਆ। ਦੇਖ ਪੁੱਤ, ਹਰੇਕ ਗੱਲ ਤੇ ਜਿੱਦ ਨਹੀਂ ਕਰੀਦੀ ਹੁੰਦੀ, ਉਹਨਾਂ ਦਾ ਪਰਿਵਾਰ ਕਿਹੜਾ ਮਾੜਾ, ਹੁਣ ਤੂੰ ਬਿਨਾਂ ਬੰਦੇ ਤੋਂ ਸਾਰਦੀ ਆ ਹਨਾ, ਸਾਰੀਆਂ ਜ਼ਿੰਮੇਵਾਰੀਆਂ ਤੂੰ ਆਪ ਨਿਭਾਉਣੀ ਆ, ਵੀ ਘੱਟੋ ਘੱਟ ਉਹ ਜ਼ਿੰਮੇਵਾਰੀਆਂ ਤਾਂ ਨਿਭਾਊਗਾ। ਤਾਂ ਪ੍ਰੀਤੀ ਕਹਿੰਦੀ ਵੀ ਮਾਂ ਮੈਂ ਤੇਰੀ ਗੱਲ ਨਹੀਂ ਮੋੜੂੰਗੀ, ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਵੀ ਉਸ ਤੋਂ ਪਹਿਲਾਂ ਮੇਰੇ ਸੱਸ ਸਹੁਰੇ ਨਾਲ ਗੱਲ ਜ਼ਰੂਰ ਕਰ ਲਿਓ। ਉਹ ਕਹਿੰਦੀ ਵੀ ਤੇਰੇ ਸੱਸ ਸਹੁਰੇ ਨਾਲ ਗੱਲ ਚਲੋ ਕਰ ਲਾਂਗੇ, ਪ੍ਰੀਤੀ ਤੇ ਉਹਦੇ ਘਰ ਵਾਲਾ ਸ਼ਹਿਰ ਦੇ ਵਿੱਚ ਰਹਿੰਦੇ ਸੀ ਤੇ ਉਹਦੇ ਸੱਸ ਸਹੁਰਾ ਪਿੰਡ ਦੇ ਵਿੱਚ ਰਹਿੰਦੇ ਸੀ। ਚਲੋ ਪ੍ਰੀਤੀ ਦੀ ਮਾਂ ਵਾਪਸ ਆਉਂਦੀ ਆ ਤੇ ਉਹ ਆਪਣੇ ਘਰ ਵਾਲੇ ਨੂੰ ਪ੍ਰੀਤੀ ਦੀ ਹਾਂ ਬਾਰੇ ਦੱਸਦੀ ਆ। ਫਿਰ ਉਹ ਦੋਨੇ ਜਾਣੇ ਪ੍ਰੀਤੀ ਦੇ ਸੱਸ ਸਹੁਰੇ ਕੋਲ ਪਿੰਡ ਜਾਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ, ਵੀ ਦੇਖੋ ਤੁਹਾਡੇ ਮੁੰਡੇ ਨੂੰ 2 ਕਿੱਲੇ ਜ਼ਮੀਨ ਆਉਂਦੀ ਸੀ, ਉਹ ਅਸੀਂ ਨਹੀਂ ਲਵਾਂਗੇ। ਸਾਡੀ ਕੁੜੀ ਨੌਕਰੀ ਕਰਦੀ ਆ, ਜਿੱਥੇ ਅਸੀਂ ਆਪਦੀ ਕੁੜੀ ਦਾ ਵਿਆਹ ਕਰਾਂਗੇ ਉਹਨਾਂ ਕੋਲ ਵਧੀਆ ਜ਼ਮੀਨ ਹੈਗੀ ਆ, ਵੀ ਤੁਸੀਂ ਆਪਣੀ ਜ਼ਮੀਨ ਰੱਖ ਲਓ। ਪਰ ਪ੍ਰੀਤੀ ਦੇ ਸੱਸ ਸਹੁਰਾ ਕਹਿੰਦੇ ਵੀ ਦੇਖੋ ਸਾਡੀ ਪੋਤੀ ਦਾ ਜੋ ਹਿੱਸਾ ਬਣਦਾ ਉਹ ਤਾਂ ਅਸੀਂ ਦੇਵਾਂਗੇ, ਕਿਉਂਕਿ ਅਸੀਂ ਨਹੀਂ ਰੱਖਣਾ। ਸਾਡਾ ਵੱਡਾ ਮੁੰਡਾ ਬਹੁਤ ਇਮਾਨਦਾਰ ਆ, ਉਹਨੇ ਤਾਂ 2 ਕਿੱਲਿਆਂ ਤੋਂ 5 ਕਿੱਲੇ ਬਣਾ ਲਏ, ਦੋਨੇ ਜੀ ਮਿਹਨਤੀ ਨੇ, ਵੀ ਉਹ ਵੀ ਰੱਖਣਗੇ ਨਹੀਂ, ਵੀ ਸਾਨੂੰ ਜ਼ਮੀਨ ਦਾ ਕੋਈ ਲਾਲਚ ਨਹੀਂ, ਪਰ ਸਾਨੂੰ ਵੀ ਇਸ ਗੱਲ ਦੀ ਫਿਕਰ ਰਹਿੰਦੀ ਆ ਵੀ ਪ੍ਰੀਤੀ ਸਾਰੀ ਉਮਰ ਕਿਵੇਂ ਕੱਢੂਗੀ। ਚਲੋ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਇਹ ਗੱਲ ਆ ਜਿਹੜੀ ਫਾਈਨਲ ਹੋ ਜਾਂਦੀ ਆ। ਫਿਰ ਪ੍ਰੀਤੀ ਦੇ ਮੰਮੀ ਪਾਪਾ ਜਿਹੜੇ ਉਹ ਰਾਣੀ ਦੇ ਘਰ ਜਾਂਦੇ ਆ, ਆਪਣੇ ਜਵਾਈ ਨੂੰ ਬਿਠਾਉਂਦੇ ਆ ਤੇ ਰਿਸ਼ਤੇ ਦੀ ਗੱਲ ਕਰਦੇ ਆ। ਉਹਦਾ ਜਵਾਈ ਕਹਿੰਦਾ ਵੀ ਹੁਣ ਤੁਸੀਂ ਆਪਣੀ ਕੁੜੀ ਨੂੰ ਚੰਗੀ ਤਰ੍ਹਾਂ ਪੁੱਛ ਲਓ ਵੀ ਉਦੋਂ ਨਹੀਂ ਕਰਾਉਂਦੀ ਸੀ। ਤਾਂ ਉਹਦੇ ਪਾਪਾ ਕਹਿੰਦੇ ਆ ਵੀ ਨਹੀਂ ਪੁੱਤ, ਉਦੋਂ ਹਾਲਾਤ ਹੋਰ ਸੀ, ਉਦੋਂ ਉਹ ਜ਼ਿੰਮੇਵਾਰੀਆਂ 'ਚ ਨਹੀਂ ਪਈ ਸੀ। ਠੀਕ ਹੈ, ਚਲੋ ਉਹਦਾ ਰਿਸ਼ਤਾ ਵੀ ਕੋਈ ਮਾੜੇ ਥਾਂ ਨਹੀਂ ਹੋਇਆ ਸੀ, ਪਰ ਸ਼ਾਇਦ ਰੱਬ ਨੇ ਇਹਨਾਂ ਦੇ ਹੀ ਸੰਜੋਗ ਲਿਖੇ ਸੀ ਜਿਹੜੇ ਇਹ ਇੰਨੇ ਛੇਤੀ ਇਹਨਾਂ ਦੇ ਵਿਆਹ ਹੋਏ, ਫਿਰ ਬੱਚੇ ਹੋਏ, ਫਿਰ ਦੋਨੋਂ ਹਨਾ ਇਹਦੀ ਪਤਨੀ ਦੀ ਮੌਤ ਹੋ ਗਈ ਤੇ ਉਹਦੇ ਪਤੀ ਦੀ ਹੋ ਗਈ। ਤਾਂ ਇਹ ਗੱਲ ਆ ਜਿਹੜੀ ਰਾਜ ਤੋਂ ਪੁੱਛੀ ਜਾਂਦੀ ਆ ਵੀ ਪ੍ਰੀਤੀ ਨਾਲ ਰਿਸ਼ਤੇ ਬਾਰੇ। ਉਹ ਕਹਿੰਦਾ ਵੀ ਜੋ ਤੁਹਾਨੂੰ ਠੀਕ ਲੱਗਦਾ, ਪਰ ਪ੍ਰੀਤੀ ਖੁਸ਼ ਹੋਣੀ ਚਾਹੀਦੀ ਆ, ਇਹ ਨਾ ਹੋਵੇ ਵੀ ਤੁਸੀਂ ਦਬਾਅ ਪਾਓ। ਤਾਂ ਰਾਣੀ ਕਹਿੰਦੀ ਵੀ ਨਹੀਂ, ਉਹ 'ਤੇ ਪ੍ਰੈਸ਼ਰ ਕੋਈ ਨਹੀਂ। ਚਲੋ ਸਾਰਿਆਂ ਦੀ ਸਹਿਮਤੀ ਨਾਲ ਰਿਸ਼ਤੇ ਦੀ ਗੱਲ ਫਾਈਨਲ ਹੋ ਜਾਂਦੀ ਆ। 15 ਦਿਨ ਦੇ ਵਿੱਚ ਹੀ ਚੁੰਨੀ ਚੜਾਵਾ ਕਰਕੇ ਪ੍ਰੀਤੀ ਆ ਜਿਹੜੀ ਉਹ ਰਾਜ ਨਾਲ ਵਿਆਹ ਕੇ ਤੋਰ ਦਿੱਤੀ ਜਾਂਦੀ ਆ। ਪ੍ਰੀਤੀ ਆਪਣੀ ਧੀ ਨੂੰ ਨਾਲ ਹੀ ਰੱਖਦੀ ਆ, ਓਨਾ ਹੀ ਪਿਆਰ ਉਹ ਰਾਜ ਦੀ ਧੀ ਨੂੰ ਵੀ ਕਰਦੀ ਆ। ਹੁਣ ਰਾਣੀ ਤੇ ਪ੍ਰੀਤੀ ਦੋਨੋਂ ਇੱਕ ਘਰ ਦੇ ਵਿੱਚ ਰਹਿੰਦੀਆਂ ਨੇ। ਪ੍ਰੀਤੀ ਆਪਣੀ ਡਿਊਟੀ ਕਰਦੀ ਆ, ਰਾਣੀ ਘਰ ਦੇ ਕੰਮ ਕਰਦੀ ਆ। ਨਾਲ ਹੈਲਪ ਲਈ ਉਹਨਾਂ ਨੇ ਘਰ ਦੇ ਕੰਮਾਂ ਤੇ ਇੱਕ ਹੋਰ ਕੁੜੀ ਰੱਖ ਲਈ ਸੀ, ਕਿਉਂਕਿ ਬੱਚਿਆਂ ਦੀ ਜ਼ਿੰਮੇਵਾਰੀ ਹੁੰਦੀ ਸੀ, ਘਰ ਦੇ ਸਾਰੇ ਕੰਮ ਫਿਰ ਰਾਣੀ ਨੂੰ ਔਖਾ ਹੋ ਜਾਂਦਾ ਸੀ। ਤੇ ਪ੍ਰੀਤੀ ਇਹੀ ਕਹਿੰਦੀ ਸੀ ਵੀ ਆਪਣੇ ਘਰੇ ਪੈਸੇ ਦੀ ਕੋਈ ਕਮੀ ਨਹੀਂ ਹਨਾ, ਮੈਂ ਬਥੇਰੇ ਕਮਾਉਣੀ ਆ, ਪਰ ਜੇ ਸਾਰਾ ਦਿਨ ਤੂੰ ਕੰਮ 'ਚ ਹੀ ਖਪੀ ਗਈ ਫਿਰ ਮੇਰਾ ਪੜ੍ਹੀ ਲਿਖੀ ਤੇ ਨੌਕਰੀ ਕਰਨ ਦਾ ਕੀ ਫਾਇਦਾ, ਵੀ ਤੂੰ ਮੇਰੀ ਭੈਣ ਆ ਹਨਾ। ਚਲੋ ਤੁਸੀਂ ਮੇਰੇ ਬਾਰੇ ਇੰਨਾ ਸੋਚਿਆ ਵੀ ਉਦੋਂ ਮੇਰੇ ਤੋਂ ਗਲਤੀ ਹੋ ਗਈ, ਵੀ ਜੀ ਸ਼ਾਇਦ ਜੇ ਮੈਂ ਉਦੋਂ ਜਿੱਦ ਨਾ ਕਰਦੀ ਤਾਂ ਅੱਜ ਹੋ ਸਕਦਾ ਜਿਹੜਾ ਉਹ ਬੇਗਾਨਾ ਪੁੱਤ ਮਰਿਆ ਉਹ ਵੀ ਨਾ ਮਰਦਾ, ਤਾਂ ਜਿਹੜੀ ਇੱਧਰੋਂ ਬੇਗਾਨੀ ਧੀ ਮਰੀ ਆ। ਪਰ ਪ੍ਰੀਤੀ ਦੇ ਪਾਪਾ ਕਹਿੰਦੇ ਵੀ ਨਹੀਂ ਪੁੱਤ, ਜੋ ਕੁਛ ਕਰਮਾਂ ਦੇ ਵਿੱਚ ਲਿਖਿਆ ਹੁੰਦਾ ਉਹ ਹੋ ਕੇ ਰਹਿੰਦਾ, ਅਸੀਂ ਜੋ ਸੋਚਦੇ ਹਾਂ ਉਹੀ ਸਹੀ ਹੋਵੇ ਜ਼ਰੂਰੀ ਨਹੀਂ ਹੁੰਦਾ। ਕਈ ਵਾਰ ਸਾਨੂੰ ਉਸੇ ਮੋੜ 'ਤੇ ਮੁੜ ਕੇ ਜ਼ਿੰਦਗੀ ਲਿਆ ਕੇ ਖੜ੍ਹਾ ਕਰ ਦਿੰਦੀ ਆ, ਪਰ ਫੈਸਲੇ ਆ ਜਿਹੜੇ ਉਹ ਸਾਨੂੰ ਬਦਲਣੇ ਪੈ ਜਾਂਦੇ ਆ। ਚਲੋ ਤੂੰ ਇਸ ਗੱਲ ਨੂੰ ਸਮਝੀ, ਜਿੰਨਾ ਵੀ ਹਾਲਾਤਾਂ ਦੇ ਵਿੱਚ ਰੱਬ ਨੇ ਤੁਹਾਨੂੰ ਮਿਲਾਇਆ, ਭਾਵੇਂ ਕਿ ਆਪਣੀ ਮਜਬੂਰੀ ਸੀ, ਪਰ ਫਿਰ ਵੀ ਜੋ ਹੋਇਆ ਠੀਕ ਹੋਇਆ। ਹੁਣ ਪ੍ਰੀਤੀ ਹੈ ਜਿਹੜੀ ਉਹ ਆਪਣੀ ਭੈਣ ਦਾ, ਆਪਣੇ ਜੀਜੇ ਦਾ ਹਰ ਗੱਲ ਮੰਨਦੀ ਆ, ਆਪਣੇ ਘਰ ਵਾਲੇ ਨਾਲ ਉਹਦੀ ਵਧੀਆ ਬਣਦੀ ਆ, ਕਿਉਂਕਿ ਰਾਜ ਵੀ ਇੱਕ ਬਹੁਤ ਨਰਮ ਮੁੰਡਾ ਸੀ, ਉਹਨੇ ਕਦੇ ਵੀ ਪ੍ਰੀਤੀ ਦੀ ਕਿਸੇ ਗੱਲ ਤੋਂ ਰੋਕ ਟੋਕ ਨਹੀਂ ਕੀਤੀ ਸੀ। ਹੁਣ ਪ੍ਰੀਤੀ ਦੇ ਮੰਮੀ ਪਾਪਾ ਵੀ ਖੁਸ਼ ਸੀ ਕਿ ਚਲੋ ਸਾਡੀ ਧੀ ਦਾ ਦੁੱਖ ਆ ਜਿਹੜਾ ਘਟ ਗਿਆ, ਨਹੀਂ ਤਾਂ ਉਹ ਦੋਨਾਂ ਧੀਆਂ ਵੱਲੋਂ ਔਖੇ ਸੀ। ਹਾਂਜੀ ਦੋਸਤੋ, ਬਹੁਤ ਵਾਰ ਅਸੀਂ ਜੋ ਸੋਚਦੇ ਹਾਂ ਉਹ ਨਹੀਂ ਹੁੰਦਾ। ਕਈ ਵਾਰੀ ਅਸੀਂ ਲੋੜ ਤੋਂ ਵੱਧ ਸਿਆਣੇ ਬਣਨ ਦੀ ਕੋਸ਼ਿਸ਼ ਕਰਦੇ ਹਾਂ। ਪ੍ਰੀਤੀ ਨੂੰ ਲੱਗਦਾ ਸੀ ਕਿ ਮੈਂ ਪੜ੍ਹੇ ਲਿਖੇ ਨੌਕਰੀ ਕਰਦੇ ਮੁੰਡੇ ਨਾਲ ਵਿਆਹ ਕਰਾਊਂ ਤਾਂ ਸ਼ਾਇਦ ਉਸੇ ਨਾਲ ਹੀ ਮੇਰੀ ਐਡਜਸਟਮੈਂਟ ਹੋਊ, ਪਰ ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ ਵੀ ਜੇ ਕੁੜੀ ਨੌਕਰੀ ਕਰਦੀ ਆ ਤੇ ਮੁੰਡਾ ਨੌਕਰੀ ਕਰਦਾ ਹੋਊ ਫੇਰ ਹੀ ਬਣੂਗੀ। ਬਹੁਤ ਸਾਰੇ ਨੌਕਰੀਸ਼ੁਦਾ ਜੋੜੇ ਆ ਜਿਹੜੇ ਦੋਨੋਂ ਨੌਕਰੀ ਕਰਦੇ ਆ, ਪਰ ਉਹਨਾਂ ਦੀ ਆਪਸ ਵਿੱਚ ਬਿਲਕੁਲ ਵੀ ਨਹੀਂ ਬਣਦੀ। ਤੇ ਬਹੁਤ ਸਾਰੇ ਜਿਹੜੇ ਇਹੋ ਜਿਹੇ ਆਦਮੀ ਨੇ ਜਿਹੜੇ ਅਨਪੜ੍ਹ ਔਰਤਾਂ ਨਾਲ ਵੀ ਕੱਟ ਲੈਂਦੇ ਆ, ਪੜ੍ਹੇ ਲਿਖੇ ਆਦਮੀ ਆ ਜਿਹੜੇ। ਹਜੇ ਇੱਕ ਆਦਮੀ ਹੈ ਜਿਹੜਾ ਉਹ ਅਨਪੜ੍ਹ ਔਰਤ ਨਾਲ ਕੱਟ ਲੈਂਦਾ, ਪੜ੍ਹਿਆ ਲਿਖਿਆ ਆਦਮੀ, ਪਰ ਪੜ੍ਹੀ ਲਿਖੀ ਔਰਤ ਆ ਜਿਹੜੀ ਉਹ ਅਨਪੜ੍ਹ ਘਰ ਵਾਲੇ ਨਾਲ ਬਹੁਤ ਘੱਟ ਕੱਟਦੀ ਆ। ਇਹ ਬਹੁਤ ਸਾਰੀਆਂ ਇੱਦਾਂ ਦੀਆਂ ਉਦਾਹਰਨਾਂ ਸਾਡੇ ਆਸੇ-ਪਾਸੇ ਹੋਣਗੀਆਂ, ਪਰ ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਪ੍ਰੀਤੀ ਦੀ ਜਿੱਦ ਨੇ ਭਾਵੇਂ ਉਹਨੂੰ ਨੌਕਰੀਸ਼ੁਦਾ ਮੁੰਡੇ ਨਾਲ ਉਹਦਾ ਵਿਆਹ ਕਰਵਾਤਾ ਸੀ, ਪਰ ਉਹਦੀ ਉਮਰ ਬਹੁਤ ਛੋਟੀ ਸੀ, ਜਿਸ ਕਰਕੇ ਪ੍ਰੀਤੀ ਨੂੰ ਫਿਰ ਆਪਣੇ ਫੈਸਲੇ ਨੂੰ ਬਦਲਣਾ ਪਿਆ। ਹੁਣ ਉਹ ਦੋਨੋਂ ਭੈਣਾਂ ਇੱਕ ਦੂਜੇ ਨਾਲ ਵਧੀਆ ਰਹਿੰਦੀਆਂ। ਤੇ ਜਦੋਂ ਪ੍ਰੀਤੀ ਉਸ ਘਰੇ ਵਿਆਹ ਕੇ ਜਾਂਦੀ ਹੈ ਤਾਂ ਇੱਕ ਸਾਲ ਬਾਅਦ ਉਹਦੀ ਕੁੱਖ ਦੇ ਵਿੱਚੋਂ ਇੱਕ ਬੇਟੇ ਨੇ ਜਨਮ ਲਿਆ। ਸਾਰੇ ਬਹੁਤ ਖੁਸ਼ ਸੀ। ਪ੍ਰੀਤੀ ਦੇ ਤਿੰਨ ਬੱਚੇ ਸੀ, ਦੋ ਬੇਟੀਆਂ ਤੇ ਇੱਕ ਬੇਟਾ। ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਤੇ ਕਦੇ-ਕਦੇ ਉਹ ਬੈਠੀ ਸੋਚਦੀ ਵੀ ਮੈਂ ਤਿੰਨ ਬੱਚਿਆਂ ਦੀ ਮਾਂ, ਪਰ ਤਿੰਨਾਂ ਵਿੱਚੋਂ ਕਿਸੇ ਦਾ ਪਿਓ ਹੋਰ ਆ, ਕਿਸੇ ਦੀ ਮਾਂ ਹੋਰ ਆ, ਪਰ ਫਿਰ ਵੀ ਉਹਨੇ ਕਿਸੇ ਵੀ ਬੱਚੇ ਨਾਲ ਵਿਤਕਰਾ ਨਹੀਂ ਕੀਤਾ ਸੀ। ਤਿੰਨਾਂ ਬੱਚਿਆਂ ਨੂੰ ਉਹ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਆਪਾਂ ਤੁਹਾਡੇ ਪਿਛਲੀ ਵੀਡੀਓ ਦੇ ਕਮੈਂਟ ਆ ਜਿਹੜੇ ਉਹ ਪੜ੍ਹਦੇ ਹਾਂ। ਪਹਿਲਾ ਕਮੈਂਟ ਹੈ ਨੱਥਾ ਸਿੰਘ ਦਿਓਲ, ਸੌਰੀ ਕਿਰਨਾ, ਕਈ ਦਿਨਾਂ ਤੋਂ ਕੁਝ ਲਿਖਿਆ ਨਹੀਂ ਗਿਆ, ਤੇਰਾ ਵੀਰ ਛਾਪੇ ਤੋਂ। ਹਾਂਜੀ ਵੀਰੇ, ਕੋਈ ਗੱਲ ਨਹੀਂ, ਮੈਨੂੰ ਪਤਾ ਜਦੋਂ ਤੁਹਾਡੇ ਕੋਲ ਟਾਈਮ ਹੁੰਦਾ ਤੁਸੀਂ ਕਹਾਣੀ ਜ਼ਰੂਰ ਸੁਣਦੇ ਹੋ ਤੇ ਕਮੈਂਟ ਵੀ ਕਰਦੇ ਹੋ। ਅੱਗੇ ਮਨਜੀਤ ਕੌਰ ਜੀ, ਬਹੁਤ ਹੀ ਵਧੀਆ ਸਟੋਰੀ। ਕਸ਼ਮੀਰ ਖੱਖ ਜੀ, very nice story. Pargat Singh, Gurmeet Makhu ਤੋਂ, ਦੀਦੀ ਜੀ good story. Navjot Kaur, very good story sister ਜੀ, ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ। ਹਰਮੀਤ ਕੌਰ ਜੀ, ਵੈਰੀ ਨਾਈਸ ਸਟੋਰੀ ਪੁੱਤ, thank you ਮਾਮੀ ਜੀ। ਪ੍ਰਗਟ ਸਿੰਘ, ਦੀਦੀ ਗੁੱਡ ਸਟੋਰੀ। ਇਹ ਮੇਰੀ ਭੈਣ ਗੁਰਮੀਤ ਕੌਰ। ਬਾਏ ਹਰਮਨ, ਇਹ ਹੈ ਮੇਰੀ ਸਹੇਲੀ ਇਸ਼ਮੀਤ ਕੌਰ ਸੇਖੋਂ, ਜਿਹੜੀ ਕਿ ਫਰੀਦਕੋਟ ਤੋਂ ਆ। ਜੇ ਮੈਂ ਉਹਦਾ ਨਾਮ ਨਾ ਬੋਲਾਂ ਤਾਂ ਉਹ ਭੈਣ ਮੇਰੀ ਗੁੱਸੇ ਹੋ ਜਾਂਦੀ ਆ, ਮੇਰੀ ਧੀ, ਲਾਡਲੀ ਧੀ ਆ ਮੇਰੀ ਉਹ। Ajaib Singh, doctor Ajaib Gharat, wife Rajdeep Kaur, best story sister ਜੀ। Sukhnoor Singh Sidhu, nice story. Sukha Singh Sarari, ਕਹਾਣੀ ਬਹੁਤ ਵਧੀਆ ਸਾਡੇ ਪਿਆਰੇ ਭੈਣ ਜੀ। ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਆ। ਬਲਜੀਤ ਕੌਰ ਜੀ, ਇਹਨਾਂ ਨੇ ਵੀ ਇਮੋਜੀ ਭੇਜੇ ਆ। ਅਵਤਾਰ ਕੌਰ, ਕਹਾਣੀ ਬਹੁਤ ਵਧੀਆ ਹੈ ਜੀ। ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਤਾ ਨਹੀਂ ਤੁਸੀਂ ਪਹਿਲਾਂ ਦੇ ਜੁੜੇ ਹੋ, ਪਰ ਕਮੈਂਟ ਤੁਹਾਡਾ ਪਹਿਲੀ ਵਾਰ ਆਇਆ।
ਅਵਿਰਾਜ ਸਿੰਘ, ਗੁਰਮੀਤ ਮੱਖੂ ਦੀਦੀ, ਗੁੱਡ ਸਟੋਰੀ। ਹਾਂਜੀ, ਇਹ ਹੈਗੇ ਨੇ ਜਿਹੜੇ ਮੱਖੂ ਤੋਂ ਗੁਰਮੀਤ ਦੀਦੀ, ਉਹਨਾਂ ਦੇ ਦੇਵਰਾਣੀ ਜੀ ਆ, ਉਹ ਵੀ ਕਹਾਣੀਆਂ ਸੁਣਦੇ ਹੈਗੇ। ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਵੀ ਕਮੈਂਟ ਜ਼ਰੂਰ ਕਰਿਆ ਕਰੋ। ਅੱਗੇ ਅਗਮਜੋਤ, ਗੁੱਡ ਮਾਰਨਿੰਗ ਦੀਦੀ ਜੀ, very good morning sister. Prabhnoor Gill, ਇਹਨਾਂ ਨੇ ਇਮੋਜੀ ਭੇਜਿਆ। ਸਰਬਜੀਤ ਕੌਰ, ਬਹੁਤ ਵਧੀਆ ਕਹਾਣੀ ਏ। ਤੀਰਥ ਕੌਰ, ਕਹਾਣੀ ਬਹੁਤ ਦਿਲਚਸਪ ਸੀ, ਬਲਵੰਤ ਨੂੰ ਇੰਨੀ ਜਲਦੀ ਇਹ ਫੈਸਲਾ ਨਹੀਂ ਲੈਣਾ ਚਾਹੀਦਾ ਸੀ। ਹਾਂਜੀ, ਬਿਲਕੁਲ ਜੀ। ਵੀਰਪਾਲ ਕੌਰ ਬਰਾੜ ਪਾਲੀ, ਬਲਵੰਤ ਦੀ ਬਹੁਤ ਗਲਤ ਗੱਲ ਸੀ, ਸੁਰਿੰਦਰ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਮਨਜੀਤ ਕੌਰ, ਜ਼ਿਆਦਾ ਹੀ ਮਾਡਰਨ ਮਿਲੀ, ਐਂ ਲੋਟ ਆਊ ਬਲਵੰਤ ਸਿੰਘ ਵੀ। ਬਿਲਕੁਲ, ਜਦੋਂ ਕੋਈ ਜ਼ਿਆਦਾ ਮਤਲਬ ਹੈ ਨਾ ਕਿਸੇ ਨੂੰ ਸਤਾਉਂਦਾ ਤਾਂ ਉਹਦੇ ਨਾਲ ਉਸ ਤੋਂ ਵੀ ਜ਼ਿਆਦਾ ਹੁੰਦਾ। ਅੱਗੇ ਰਾਜ ਜੀ, ਜਲਦਬਾਜ਼ੀ ਵਿੱਚ ਫੈਸਲਾ ਨਹੀਂ ਲੈਣਾ ਚਾਹੀਦਾ। ਬਿਲਕੁਲ ਜੀ। ਅਗਮਜੋਤ, ਜਦੋਂ ਦੋਵਾਂ ਜੀਆਂ 'ਚ ਪਿਆਰ ਹੋਵੇ ਤਾਂ ਜ਼ਿੰਦਗੀ ਵੀ ਬਹੁਤ ਸੋਹਣੀ ਲੱਗਦੀ ਆ। ਇਹ ਮੈਂ ਮੰਨਦੀ ਆ ਕਿ ਜੇ ਦੂਰ ਵੀ ਹੋਵੇ ਤਾਂ ਵੀ ਰੂਹਾਂ ਦਾ ਪਿਆਰ ਨਹੀਂ ਮਰਦਾ। ਬਿਲਕੁਲ ਜੀ। ਪ੍ਰੀਤਮ ਸਿੰਘ, 15 ਸਾਲ ਕੋਰਟ ਕਚਹਿਰੀ ਘੁੰਮਣ ਤੋਂ ਬਾਅਦ ਕੋਈ ਨਹੀਂ ਰੱਖਦਾ। ਸਿੱਧੂ ਸਿੱਧੂ, ਬਹੁਤ ਸੋਹਣੀ ਸਟੋਰੀ ਹੈ ਜੀ। ਅੱਗੇ ਪ੍ਰਗਟ ਸਿੰਘ, ਵਨੀਤਾ ਰਾਣੀ, ਇਹਨਾਂ ਨੇ ਇਮੋਜੀ ਭੇਜਿਆ ਤੇ ਬਲਜਿੰਦਰ ਸਿੰਘ ਜੀ, ਬਹੁਤ ਵਧੀਆ ਕਹਾਣੀ ਹੈ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨੇ ਵਧੀਆ ਕਮੈਂਟ ਕਰਨ ਲਈ। ਉਮੀਦ ਹੈ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਵੇਗੀ। ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਰੱਖਣੇ ਤੇ ਮਿਲਾਂਗੇ ਆਪਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।